ਸ਼ਹਿਰ ਵਾਸੀਆਂ ਨੂੰ ਦੱਸ ਦਈਏ ਕਿ ਮੀਡੀਆ ਨਾਲ ਰੂਬਰੂ ਹੁੰਦੇ ਹੋਏ ਅੱਜ SSP Malerkotla Shri Gagan Ajit Singh ji ਨੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀ ਮੁਸਲਿਮ ਭਰਾਵਾਂ ਨੂੰ ਰਮਜ਼ਾਨ ਦੇ ਮਹੀਨੇ ਦੇ 13ਵੇਂ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੱਤੀਆਂ ਹਨ ਅਤੇ ਹਿੰਦੂ ਭਰਾਵਾਂ ਨੂੰ ਵੀ ਅੱਜ ਹੋਲੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਦਿੱਤੀਆਂ ਨੇ ਔਰ ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦਿੱਤਾ ਹੈ, ਆਓ ਤੁਸੀਂ ਵੀ ਸੁਣੋ।
ਅੱਜ ਦਾ ਦਿਨ ਹੈ, ਉਵੇਂ ਤਾਂ ਦੇਸ਼ ਵਾਸੀਆਂ ਵਾਸਤੇ ਬੜਾ ਪਵਿੱਤਰ ਦਿਨ ਹੈ ਔਰ ਖਾਸ ਕਰਕੇ ਮਲੇਰਕੋਟਲੇ ਵਾਸਤੇ ਬੜਾ ਇੱਕ ਪਵਿੱਤਰ ਦਿਨ ਹੈ, ਕਿਉਂਕਿ ਇੱਥੇ ਮੁਸਲਿਮ ਭਾਈਚਾਰਾ ਕਾਫੀ ਰਹਿੰਦਾ। ਮੈਂ ਉਹਨਾਂ ਨੂੰ ਰਮਜ਼ਾਨ ਦੇ 13ਵੇਂ ਰੋਜ਼ੇ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਨਾਲ ਨਾਲ ਅੱਜ ਹੋਲੀ ਦਾ ਤਿਉਹਾਰ ਵੀ ਹੈ ਤੇ ਉਹਨਾਂ ਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਹੋਲੀ ਦੀ ਵੀ ਮੁਬਾਰਕਬਾਦ ਦੇਣਾ ਚਾਹੁੰਦਾ। ਤੇ ਸਾਡੀ ਪੁਲਿਸ ਦਾ ਸਹਿਯੋਗ ਰਹੂਗਾ ਪੂਰਾ, ਅਵੇਲੇਬਿਲਟੀ ਹੈ, ਬਾਹਰੋਂ ਵੀ ਅਸੀਂ ਫੋਰਸ ਮੰਗਾਈ ਹੈ ਤਾਂ ਕਿ ਮਲੇਰਕੋਟਲੇ ਦੇ ਵਿੱਚ ਸਾਰੇ ਭਾਈਚਾਰੇ, ਕੋਈ ਵੀ ਧਰਮ ਦਾ ਹੈਗਾ, ਵਧੀਆ ਤਰੀਕੇ ਨਾਲ ਆਪਸ ਭਾਈਚਾਰੇ ਨਾਲ ਇਹ ਤਿਉਹਾਰ ਮਨਾਉਣ ਤੇ ਆਪਣਾ ਵਧੀਆ ਤਰੀਕੇ ਨਾਲ ਅੱਲਾ ਨੂੰ ਯਾਦ ਕਰਨ, ਹੋਲੀ ਵਾਲੇ ਹੋਲੀ ਮਨਾਉਣ। ਤੇ ਅੱਜ ਬਾਬਾ ਹੈਦਰ ਸ਼ੇਖ ਦਾ ਵੀ ਬੜਾ ਵੱਡਾ ਮੇਲਾ ਹੈ, ਜਿਹਦੇ ਕਰਕੇ ਅਸੀਂ ਬਾਹਰੋਂ ਹੀ ਫੋਰਸ ਮੰਗਾਈ ਹੈ। ਤੇ ਮੈਂ ਅੱਜ ਬੜਾ ਮਲੇਰਕੋਟਲੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ, ਵਧਾਈ ਵੀ ਦਿੰਦਾ ਵੀ ਕੋਈ ਥੋੜ੍ਹੀ ਬਹੁਤੀ ਜੇ ਕਿਤੇ ਗੱਲਬਾਤ ਹੋ ਵੀ ਜਾਂਦੀ ਹੈ ਤੇ ਅੱਜ ਦਾ ਖੁਸ਼ੀਆਂ ਭਰਾ ਦਿਨ ਨੂੰ ਇਸ ਚੀਜ਼ ਨੂੰ ਆਪਾਂ ਪਰਸਨਲ ਨਹੀਂ ਲੈਣਾ, ਤਾਂ ਕਿ ਆਪਾਂ ਵਧੀਆ ਮਾਹੌਲ ਬਣਾ ਕੇ ਰੱਖੀਏ ਤੇ ਅਮਨ ਸ਼ਾਂਤੀ ਨਾਲ ਰਹੀਏ। ਹੁੱਲੜਬਾਜ਼ ਜਿਹੜੇ ਹੈਗੇ ਨੇ, ਉਹਨਾਂ ਨੂੰ ਬੜਾ ਪਹਿਲੇ ਵੀ ਮਲੇਰਕੋਟਲਾ ਪੁਲਿਸ ਵੱਲੋਂ ਹਮੇਸ਼ਾ ਹੀ ਮੈਸੇਜ ਰਹਿੰਦਾ ਹੈ ਵੀ ਜੇ ਕੋਈ ਹੁੱਲੜਬਾਜ਼ੀ ਹੋਈ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ। ਅੱਗੇ ਵੀ ਉਹਨਾਂ ਨਾਲ ਸਖਤੀ ਨਾਲ ਹੀ ਪੇਸ਼ ਆਇਆ ਜਾਂਦਾ ਹੈ। ਤੇ ਮੈਂ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਵੀ ਜੇ ਕੋਈ ਸ਼ਾਂਤੀ ਪਸੰਦ ਲੋਕਾਂ ਨੂੰ ਜੇ ਕੋਈ ਹੁੱਲੜਬਾਜ਼ ਤੰਗ ਕਰਨਗੇ, ਉਹਦੇ ਨਾਲ ਸਖਤੀ ਨਾਲ ਪੇਸ਼ ਆਉਣਾ। ਧੰਨਵਾਦ ਜੀ। Thank you.